ਇੱਕੋ ਤੁਲਨਾ 'ਚ ਸੀਗੇ, ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਕੀਤਾ ਗਿਆ, ਹਿੰਦੂ ਮੁਸਲਮਾਨ ਸਿੱਖ ਈਸਾਈ ਸਾਰੇ ਰਹੇ ਨੇ।
ਮੈਂ ਜੇ ਗੱਲ ਕਰਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ, 27 ਜੂਨ 1839 ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸੰਸਾਰ ਤੋਂ ਜਾਂਦਾ ਹੈ ਤੇ 22 ਮਈ 1839 ਨੂੰ ਇੱਕ ਦਰਬਾਰ ਸਜਦਾ ਲਾਹੌਰ ਵਿੱਚ।
ਜੀ
ਇਤਿਹਾਸਿਕ ਤੱਥ ਆ ਇਹ, ਤੁਹਾਡੇ ਨਾਲ ਮੈਂ ਤਾਂ ਸਾਂਝਾ ਕਰਨ ਲੱਗਾ ਵੀ ਲਾਹੌਰ ਸਾਡਾ ਪੰਜਾਬ ਕਿੰਨਾ ਜ਼ਿਆਦਾ ਅਮੀਰ ਸੀ। ਉਸ ਵਕਤ ਸਾਡਾ ਇੱਧਰ ਦਾ 1 ਰੁਪਿਆ ਤੇ ਇੰਗਲੈਂਡ ਦੇ 13 ਪੌਂਡ ਬਣਦੇ ਸਨ। ਇੱਧਰ ਦਾ 1 ਰੁਪਿਆ ਤੇ ਅਮਰੀਕਾ ਕੈਨੇਡਾ ਦੇ 8 ਡਾਲਰ ਬਣਦੇ ਸਨ। ਪੌਂਡ ਦਾ ਰੇਟ ਘੱਟ ਸੀ, ਡਾਲਰ ਦਾ ਰੇਟ ਜ਼ਿਆਦਾ ਸੀਗਾ। ਪਰ ਜਦੋਂ 22 ਮਈ 1839 ਨੂੰ ਮਹਾਰਾਜਾ ਰਣਜੀਤ ਸਿੰਘ ਪੈਰਾਲਾਈਜ਼ ਦਾ ਅਟੈਕ ਦੇ ਨਾਲ ਬਿਲਕੁਲ ਉਹਨਾਂ ਨੂੰ ਪਤਾ ਸੀ ਵੀ ਮੈਂ ਹੁਣ ਰਿਵਾਈਵ ਨਹੀਂ ਕਰ ਸਕਦਾ, ਜ਼ਿੰਦਗੀ ਬੜੀ ਥੋੜ੍ਹੀ ਹੈ ਤੇ ਕਿਸੇ ਵੇਲੇ ਵੀ ਮੈਨੂੰ ਰੱਬ ਵੱਲੋਂ ਸੱਦਾ ਆ ਸਕਦਾ।
ਜੀ,
ਤੇ ਉਸ ਤੋਂ 35 ਦਿਨ ਬਾਅਦ 27 ਜੂਨ 1839 ਨੂੰ ਫਾਨੀ ਸੰਸਾਰ ਤੋਂ ਮਹਾਰਾਜਾ ਰਣਜੀਤ ਸਿੰਘ ਚਲੇ ਜਾਂਦੇ ਆ। ਪਰ 35 ਦਿਨ ਪਹਿਲਾਂ ਆਪਣੇ ਪੁੱਤਰ ਖੜਕ ਸਿੰਘ ਨੂੰ ਪੰਜਾਬ ਦਾ ਮਹਾਰਾਜਾ ਤੇ ਡੋਗਰੇ ਧਿਆਨ ਸਿੰਘ ਨੂੰ ਪੰਜਾਬ ਦਾ ਮੁੱਖ ਮੰਤਰੀ ਲਾ ਜਾਂਦੇ ਆ।
ਅਲਵਿਦਾ ਕਰ।
ਉੱਥੇ ਜਿਹੜੀ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਮੈਂ, ਉਹਨਾਂ ਨੇ ਕਿਹਾ ਵੀ ਧਿਆਨ ਸਿੰਘ ਜੀ, ਖਜ਼ਾਨੇ 'ਚ ਕੀ ਕੁਝ ਪਿਆ? ਉਹਨੇ ਕਿਹਾ, ਕਹਿੰਦੇ ਸਾਡੇ ਕੋਲ 1,45,00,000 ਮਰਬਾ ਜ਼ਮੀਨ ਦਾ ਪਿਆ ਵਾ, ਸਾਡੇ ਕੋਲ 380 ਛੋਟੀਆਂ ਤੋਪਾਂ ਤੇ 484 ਵੱਡੀਆਂ ਤੋਪਾਂ, ਸਾਡੇ ਖਜ਼ਾਨੇ ਵਿੱਚ 80 ਕਰੋੜ ਦੇ ਗਹਿਣੇ ਪਏ ਆ ਕੋਹੇਨੂਰ ਹੀਰੇ ਨੂੰ ਵੱਖ ਕਰਕੇ। ਉਸ ਤੋਂ ਬਾਅਦ ਜਦੋਂ ਉਹ ਅੰਗਰੇਜ਼ ਇਹ ਕਿਤਾਬ ਲਿਖਦਾ ਤੇ ਮਹਾਰਾਜਾ ਰਣਜੀਤ ਸਿੰਘ ਦੇ ਘੋੜਿਆਂ ਦੇ ਤਬੇਲੇ ਵਿੱਚ ਜਾਂਦਾ ਤੇ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀਆਂ ਖਾਸ-ਖਾਸ ਘੋੜੀਆਂ ਸਨ, ਘੋੜੇ ਸਨ, ਉਹਨਾਂ ਦੇ ਉੱਤੇ 35-35 ਲੱਖ ਦੇ ਗਹਿਣੇ ਪਏ ਹੋਏ ਸਨ। ਤੇ ਦੋ ਹੀ ਰਾਜੇ ਹੋਏ ਨੇ, ਨਪੋਲੀਅਨ ਤੇ ਮਹਾਰਾਜਾ ਰਣਜੀਤ ਸਿੰਘ, ਜਿਹਨੇ ਵਰਲਡ ਤੋਂ ਕਰਜ਼ਾ ਨਹੀਂ ਲਿਆ। ਤੇ ਮਹਾਰਾਜਾ ਰਣਜੀਤ ਸਿੰਘ ਦੀ ਸੋਚ ਇਹ ਸੀ, ਤੁਸੀਂ ਗੁਰਦੁਆਰੇ ਬਣਾਓ, ਤੁਸੀਂ ਮਸਜਿਦਾਂ ਬਣਾਓ, ਤੁਸੀਂ ਗਿਰਜਾ ਘਰ ਬਣਾਓ ਤੇ ਤੁਸੀਂ ਮੰਦਿਰ ਬਣਾਓ, ਪਰ ਇੱਕ ਸ਼ਰਤ ਆ, ਨਾਲ ਪਾਠਸ਼ਾਲਾ ਬਣਾਓ, ਨਾਲ ਸਕੂਲ ਬਣਾਓ ਤੇ ਮਦਰਸੇ ਬਣਾਓ ਤੇ ਤੁਹਾਡੇ ਬੱਚੇ ਪੜ੍ਹਨ, ਐਜੂਕੇਟ ਹੋਣ, ਕੋਈ ਬੰਦਾ ਪੰਜਾਬ 'ਚ ਅਨਪੜ੍ਹ ਨਾ ਰਵੇ।
ਮਦਰਸੇ ਬਣਾਓ।
ਤੇ ਉਸ ਵਕਤ ਦੀ ਰਿਪੋਰਟ ਕਹਿੰਦੀ ਹੈ, ਇੱਕ ਪਿੰਡ ਪੈਂਦਾ ਚੂਹੜਕਾਣਾ, ਉਸ ਪਿੰਡ ਦੇ ਵਿੱਚ 1500 ਬੰਦੇ ਰਹਿੰਦੇ ਆ ਤੇ 1497 ਬੰਦੇ ਵੈਲ ਐਜੂਕੇਟਡ ਆ ਤੇ 3 ਬੰਦੇ ਉੱਥੇ ਅਨਪੜ੍ਹ ਨੇ। ਆ ਪੰਜਾਬ 1839 ਦਾ ਦੱਸਣ ਡੇ ਆ। ਅੱਜ ਪੰਜਾਬ ਦੀ ਅਨਪੜ੍ਹਤਾ, ਨਸ਼ਾ ਸਿਖਰਾਂ ਤੇ ਹੈ, ਖਜ਼ਾਨਾ ਪੀਪਾ ਬਣ ਚੁੱਕਾ ਆ। ਭਾਵੇਂ ਮਨਪ੍ਰੀਤ ਜਿਹੜਾ ਰਿਹਾ ਮੰਤਰੀ ਬਾਦਲ, ਮਨਪ੍ਰੀਤ ਬਾਦਲ, ਉਹ ਜਦੋਂ ਰਿਹਾ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਤੇ ਅਸੀਂ ਤਾਂ ਚਾਹ ਦੇ ਪੈਸੇ ਦਿੰਦੇ ਆ, ਚਾਹ ਦਾ ਕੱਪ ਪਾਈਏ, ਚਾਹ ਪੱਤੀ ਦੇ ਵੀ ਪੈਸੇ, ਖੰਡ ਦੇ ਵੀ ਪੈਸੇ, ਅਸੀਂ ਖਜ਼ਾਨਾ ਭਰਨ ਵਾਲੇ। ਖਜ਼ਾਨਾ ਖਾਲੀ ਕਿਹਨਾਂ ਨੇ ਕੀਤਾ? ਜਿਹੜੇ ਹੂਟਰ ਲੈ ਕੇ ਤੁਰੇ ਫਿਰਦੇ ਆ।
ਇੱਕ ਇੱਕ ਬੰਦੇ ਦੇ ਨਾਲ 100-100 ਬੰਦਾ ਨਾਲ ਗੱਡੀਆਂ ਲੈ ਕੇ ਤੁਰਿਆ ਫਿਰਦਾ ਹੈ। ਇਹਨਾਂ ਲੋਕਾਂ ਨੇ ਖਜ਼ਾਨਾ ਕੀਤਾ ਤੇ ਜਨਤਾ, ਪੰਜਾਬ ਦੀ ਜਨਤਾ ਜਿਹੜੀ ਅੱਜ ਵਿਚਾਰੀ ਸੜਕਾਂ ਤੇ ਬੈਠੀ ਹੈ, ਜਿਹੜੀ ਅੱਜ ਆਪਣੇ ਹੱਕ ਮੰਗਣ ਦੇ ਲਈ ਇਹਨਾਂ ਸਰਕਾਰ ਅੱਗੇ ਗੁਹਾਰਾਂ ਪਾ ਰਹੀ, ਉਹ ਤੇ ਕਿਸਾਨਾਂ ਖਜ਼ਾਨਾ ਭਰਨ ਵਾਲੇ ਆ। ਪਰ ਖਜ਼ਾਨਾ ਖਾਲੀ ਕਿਹਨਾਂ ਨੇ ਕੀਤਾ? ਇਹਨਾਂ ਮੰਤਰੀਆਂ ਨੇ ਕੀਤਾ। ਤੇ ਮਹਾਰਾਜਾ ਰਣਜੀਤ ਸਿੰਘ ਜਿਉਂਦਾ ਰਵੇ, ਜਿਨ੍ਹਾਂ ਨੇ ਖਜ਼ਾਨੇ ਦਾ ਮੂੰਹ ਵੀ ਖੋਲ੍ਹ ਦਿੱਤਾ, ਖਜ਼ਾਨਾ ਵੀ ਖਾਲੀ ਨਹੀਂ ਹੋਇਆ। ਤੇ ਜਦੋਂ ਕਿਤੇ ਉਹ ਕੋਈ ਵੀ ਆਂਦਾ ਸੀ ਤੇ ਉਹਨਾਂ ਨੂੰ ਪੈਸੇ ਨਾਲ ਲੱਦ ਦਿੰਦੇ ਸਨ। ਇਹੋ ਜਿਹਾ ਰਾਜਾ ਸਾਨੂੰ ਕਦੀ ਲੱਭਣਾ ਨਹੀਂ, ਪਰ ਅੱਜ ਦੇ ਰਾਜੇ ਨੇ ਹੈਗੇ ਆ, ਪਰ ਕਹਿੰਦੇ ਜ਼ਰੂਰ ਹੈ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਵਾਂਗੇ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਨੇੜੇ ਤੇੜੇ ਵੀ ਨਹੀਂ ਗੇ। ਸੋ ਪੰਜਾਬ 'ਚ ਸਰਪੰਚੀ ਦੀਆਂ ਵੋਟਾਂ ਆਣ ਡਈਆਂ, ਇਹ ਵੋਟਾਂ ਸੁੱਖੀ ਸਾਂਦੀ ਕਿਸੇ ਤਰੀਕੇ ਨਿਬੜ ਜਾਣ, ਸਾਡੇ ਪੰਜਾਬ ਦੇ ਬੱਚੇ, ਸਾਡੇ ਪੰਜਾਬ ਦੇ ਨੌਜਵਾਨੀ ਇਹਨਾਂ ਦੇ ਵਿੱਚ ਗਰਕ ਨਾ ਹੋਵੇ। ਅਸੀਂ ਆਪਣੇ ਪਰਿਵਾਰਾਂ ਦਾ ਪਾੜਾ ਵਧਾਈਏ ਨਾ, ਮਿਲ ਵਰਤ ਕੇ ਇਹਨਾਂ, ਭਾਵੇਂ ਅਕਾਲੀ ਹੋਣ, ਭਾਵੇਂ ਕਾਂਗਰਸੀ ਹੋਣ ਤੇ ਭਾਵੇਂ ਆ ਪੀਲੇ ਆ ਗਏ ਜਿਹੜੇ ਆਮ ਆਦਮੀ ਪਾਰਟੀ ਵਾਲੇ, ਇਹਨਾਂ ਦੀ ਤਾਂ ਰੋਟੀ ਬੋਟੀ ਸਭ ਇੱਕੋ ਹੈ। ਇਹਨਾਂ ਨੇ।